ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਜੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਜ਼ਰੂਰੀ ਜਾਣਕਾਰੀ ਆਪਾਂ ਨੂੰ ਦੇਣਗੇ ਜੀ। ਹਾਂਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਰੰਧਾਵਾ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਤੋਂ ਜਾਣਕਾਰੀ ਲੈਣ ਵਾਸਤੇ ਅੱਜ ਪੁੱਜੇ ਆ, ਔਰ ਸਾਰੇ ਸਾਥੀਆਂ ਨੂੰ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਾ ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਅਪੀਲ ਕਰਦਾ ਕਿ ਜੋ ਆਪਣਾ ਸ਼ੰਭੂ ਬਾਰਡਰ ਤੇ ਮੋਰਚਾ ਚੱਲ ਰਿਹਾ ਅਤੇ ਖਨੌਰੀ ਮੋਰਚਾ ਚੱਲ ਰਿਹਾ ਔਰ ਰਤਨਗੜ੍ਹ ਮੋਰਚਾ ਚੱਲ ਰਿਹਾ, ਇਹ ਨੌਵਾਂ ਮਹੀਨਿਆਂ ਤੋਂ ਉੱਪਰ ਟੱਪ ਚੁੱਕਾ ਔਰ ਤੇਰਾਂ ਫਰਵਰੀ ਤੋਂ ਲੈ ਕੇ ਵੱਡੇ ਘਮਸਾਨ ਹੋਏ ਆ, ਵੱਡੇ ਨੁਕਸਾਨ ਹੋਏ ਆ, ਜਿਨ੍ਹਾਂ ਦੇ ਵਿੱਚ ਸਾਡੇ ਨੌਜਵਾਨ ਸ਼ਹੀਦ ਹੋਏ, ਕਿਸਾਨ ਸ਼ਹੀਦ ਹੋਏ, ਔਰ ਸਰਕਾਰ ਨੇ ਫੇਰ ਵੀ ਅਜੇ ਤੱਕ ਕੋਈ ਸ਼ਰਮ ਨਹੀਂ ਕੀਤੀ ਔਰ ਕਿਸਾਨਾਂ ਦੇ ਨਾਲ ਗੱਲ ਰੱਖੀ ਜਾਵੇ। ਔਰ ਮੈਂ ਤੁਹਾਨੂੰ ਅੱਜ ਅਪੀਲ ਕਰਦਾ ਕਿ ਅੱਜ ਜਿਹੜਾ ਕਿਸਾਨਾਂ ਦੀ ਮੀਟਿੰਗ ਹੋ ਕੇ ਫੈਸਲਾ ਹੋਇਆ ਵਾ, ਉਹ ਵੱਡੇ ਪੱਧਰ ਤੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਹੋ ਚੁੱਕੀ ਆ ਔਰ ਦੋ ਤਿੰਨ ਦਿਨ ਸਾਡੀ ਲਗਾਤਾਰ ਮੀਟਿੰਗ ਚੱਲਦੀ ਰਹੀ ਆ ਅਤੇ ਸਰਕਾਰ ਤੋਂ ਅੱਕ ਕੇ ਸਾਥੀਓ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਛੱਬੀ ਤਰੀਕ ਨੂੰ ਖਨੌਰੀ ਬਾਰਡਰ ਤੇ ਜਿਹੜਾ ਉੱਥੇ ਮੋਰਚੇ ਦੇ ਵਿੱਚ ਬਹਾਇਆ ਜਾਣਾ ਵਾ, ਔਰ ਇਹ ਆਖਰੀ ਹਥਿਆਰ ਹੁੰਦਾ ਵਾ ਕਿ ਜਿਹੜੀ ਜ਼ਿੰਦਗੀ ਲੇਖੇ ਤੇ ਲਾ ਲੈਣੀ। ਹੁਣ ਵੀ ਆਪਾਂ ਨੂੰ ਜਾਗਣ ਦੀ ਲੋੜ ਆ ਔਰ ਛੱਬੀ ਤਰੀਕ ਨੂੰ ਆਪਣਾ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਣਗੇ ਔਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਵਾ ਖਨੌਰੀ ਬਾਰਡਰ ਤੇ ਲੜ ਰਿਹਾ, ਸ਼ੰਭੂ ਬਾਰਡਰ ਤੇ ਲੜ ਰਿਹਾ ਔਰ ਕਿਸਾਨ ਮਜ਼ਦੂਰ ਮੋਰਚਾ ਲੜ ਰਿਹਾ ਔਰ ਰਤਨਗੜ੍ਹ ਵੀ ਲੜ ਰਿਹਾ। ਔਰ ਲੰਬਾ ਸਮਾਂ ਹੋ ਗਿਆ, ਨੌਵਾਂ ਮਹੀਨਿਆਂ ਤੋਂ ਟੱਪ ਚੁੱਕਾ। ਔਰ ਸਾਥੀਓ, ਤੁਸੀਂ ਕਣਕਾਂ ਵੀ ਬੀਜ ਲੀਆਂ ਵਾ, ਸਾਰੇ ਕੰਮ ਧੰਦੇ ਜਿਹੜੇ ਉਹ ਸਾਂਭ ਸੰਭਾਲ ਲਏ, ਕੋਈ ਥੋੜ੍ਹੇ ਬਹੁਤੇ ਰਹਿ ਗਏ ਆ। ਔਰ ਖਿਆਲ ਕਰੋ ਕਿ ਜਦੋਂ ਤੋਂ ਵੀ ਦੇਸ਼ ਦਾ ਸੰਵਿਧਾਨ ਬਣਿਆ ਸੰਨ ਸੰਤਾਲੀ ਤੋਂ ਬਾਅਦ ਅੱਜ ਤੱਕ ਕਿਸਾਨ ਨੂੰ ਲਾਹੇਵੰਦ ਭਾਅ ਨਹੀਂ ਮਿਲ ਸਕਿਆ। ਸਵਾਮੀਨਾਥਨ ਦੀ ਜਿਹੜੀ ਖਰੀਦ ਗਰੰਟੀ ਕਾਨੂੰਨ ਆ ਜਿਹੜਾ, ਉਸ ਦੀ ਰਿਪੋਰਟ ਉਹ ਲਾਗੂ ਨਹੀਂ ਸਰਕਾਰ ਨੇ ਕੀਤੀ ਔਰ ਉਹਦੇ ਨਾਲ ਨਾਲ ਵੱਡੇ ਪੱਧਰ ਤੇ ਕਿਸਾਨ ਦਾ ਨੁਕਸਾਨ ਹੋਇਆ ਕਿ ਜਿਹੜਾ ਕਿਸਾਨ ਦਿਨੋਂ ਦਿਨ ਕਰਜ਼ੇ ਦੇ ਅੰਦਰ ਕਰਜ਼ੇ ਦੇ ਵਿੱਚ ਧੱਕਦਾ ਗਿਆ ਔਰ ਐਡਾ ਵੱਡੇ ਪੱਧਰ ਤੇ ਕਰਜ਼ਾ ਚੜ੍ਹਿਆ ਕਿ ਕਿਸਾਨ ਖੁਦਕੁਸ਼ੀਆਂ ਕਰਨ ਨੂੰ ਮਜਬੂਰ ਹੋ ਗਿਆ। ਜਿਵੇਂ ਐਤਕੀ ਸਾਡੀ ਸੀ ਐਮ ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨ ਨੂੰ ਵੱਡੇ ਪੱਧਰ ਤੇ ਮੰਡੀਆਂ 'ਚ ਰੋਲ ਕੇ ਔਰ ਅਜੇ ਤੱਕ ਵੀ ਜਿਹੜੇ ਝੋਨੇ ਜਿਹੜੇ ਉੱਥੇ ਪਏ ਆ ਸਤਾਰਾਂ ਮੋਚਰ ਵਾਲੇ, ਸੋਲਾਂ ਵਾਲੇ, ਤੇ ਦੂਸਰੇ ਪਾਸੇ ਖਰੀਦਾਂ ਦੀ ਜਿਹੜੀ ਉਹ ਬੰਦ ਕਰਨ ਦੀ ਵੀ ਐਲਾਨ ਕਰ ਦਿੱਤੇ।
ਔਰ ਇੱਥੋਂ ਤੱਕ ਕਿ ਵੱਡੇ ਵੱਡੇ ਕੱਟ ਲੱਗੇ, ਦੋ ਸੌ ਦੋ ਸੌ ਰੁਪਈਆ, ਢਾਈ ਢਾਈ ਸੌ ਰੁਪਈਆ ਕੁਆਂਟਲ ਦਾ ਕਿਸਾਨਾਂ ਨੂੰ ਕੱਟ ਲਾ ਕੇ ਔਰ ਕਿਸਾਨਾਂ ਨੂੰ ਰੋਲਿਆ ਗਿਆ। ਔਰ ਮਿਲੀ ਭੁਗਤ ਜਿਹੜੀ ਆੜ੍ਹਤੀਆਂ ਔਰ ਕਿਸਾਨਾਂ ਦੇ ਨਾਲ ਜੋੜ ਕੇ, ਆ ਨਾ ਆੜ੍ਹਤ ਸੌਰੀ ਆੜ੍ਹਤੀਏ ਔਰ ਸੈਲਰਾਂ ਵਾਲਿਆਂ ਨੇ ਜੁੜ ਕੇ ਵੱਡੇ ਪੱਧਰ ਤੇ ਜਿਹੜਾ ਵਾ ਉਹ ਕੱਟ ਲਾ ਕੇ ਕਿਸਾਨਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਾਇਆ। ਕਿਸਾਨ ਅੱਗੇ ਬੜੇ ਵੱਡੇ ਪੱਧਰ ਤੇ ਕਰਜ਼ਾਈ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਭਰਾਓ, ਕਣਕ ਦਾ ਸੀਜ਼ਨ ਵੀ ਜਿਹੜਾ ਵਾ ਇਹ ਸਰਕਾਰ ਦਿੱਲੀ ਦੇ ਇਸ਼ਾਰੇ ਤੇ ਇਦਾਂ ਦਾ ਹੀ ਨਿਭਾਏਗੀ। ਹੁਣ ਕਿਸਾਨੀ ਵੱਡੇ ਪੱਧਰ ਤੇ ਜਿਹੜੀ ਆ ਉਹ ਖਤਰੇ ਵਿੱਚ ਆ। ਔਰ ਹੁਣ ਆਖਰੀ ਜਿਹੜੀ ਲੜਾਈ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਵਾ ਮੀਟਿੰਗ ਕਰਕੇ ਉਹਨੂੰ ਇੱਕ ਮੌਤ ਦੇ ਦਾਅ ਤੇ ਲਾ ਦਿੱਤਾ ਵਾ। ਹੁਣ ਵੀ ਮੈਂ ਤੇ ਇਹ ਗੱਲ ਕਹੂੰਗਾ ਕਿ ਆਪਾਂ ਨੂੰ ਸਾਰਿਆਂ ਨੂੰ ਜਾਗਣ ਦੀ ਲੋੜ ਆ, ਸ਼ਰਮ ਕਰਨ ਦੀ ਲੋੜ ਆ। ਇਹ ਗੁੱਸੇ ਨਾਲ ਮੈਂ ਕਹਿ ਰਿਹਾ। ਔਰ ਟਰੈਕਟਰ ਟਰਾਲੀਆਂ ਲੈ ਕੇ ਔਰ ਬਾਰਡਰ ਤੇ, ਖਨੌਰੀ ਬਾਰਡਰ ਤੇ ਔਰ ਆਪੋ ਆਪਣੇ ਮੋਰਚਿਆਂ ਤੇ ਜਿਹੜੇ ਸਾਥੀ ਪਿੱਛੇ ਬੈਠੇ ਆ ਉਹ ਸਾਰੇ ਪਹੁੰਚੋ। ਜੇ ਆਪਣੀਆਂ ਜ਼ਮੀਰਾਂ ਕੰਮ ਕਰਦੀਆਂ ਤੇ ਜੇ ਮੋਰਚਾ ਆਪਣਾ ਜੇ ਸਫਲ ਨਾ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਹਾਡੇ ਕੋਲ ਜ਼ਮੀਨਾਂ ਰਹਿਣੀਆਂ ਜੇ ਔਰ ਨਾ ਤੁਹਾਡੇ ਕੋਲ ਮੰਡੀਆਂ ਰਹਿਣੀਆਂ ਜੇ। ਠੁੱਡ ਮਾਰ ਕੇ ਆਪਣੇ ਘਰਾਂ ਨੂੰ ਵਪਾਰੀ ਲੁੱਟ ਕੇ ਲੈ ਜਾ ਕਰਨਗੇ। ਇਹ ਗੱਲਾਂ ਜਿਹੜੀਆਂ ਵਾ ਧਿਆਨ ਦੇਣ ਵਾਲੀਆਂ ਵਾ। ਮੰਡੀਕਰਨਾਂ ਤੇ ਵੀ ਸਰਕਾਰ ਜਿਹੜੀ ਆ ਤੁਹਾਨੂੰ ਸਾਹਮਣੇ ਆ ਚੁੱਕਾ ਕਿ ਵੱਡੇ ਪੱਧਰ ਤੇ ਧਾਵਾ ਮਰਵਾ ਰਹੀ ਆ। ਔਰ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਜਿਹੜਾ ਵਾ ਉਹ ਐਲਾਨ ਕਰ ਦਿੱਤਾ ਵਾ ਸਾਰੀਆਂ ਜਥੇਬੰਦੀਆਂ ਨੇ, ਕਿਸਾਨ ਮਜ਼ਦੂਰ ਮੋਰਚੇ ਨੇ ਔਰ ਸੰਯੁਕਤ ਮੋਰਚੇ ਨੇ। ਹੁਣ ਜਾਗਣ ਦੀ ਲੋੜ ਆ। ਔਰ ਗੈਰਤਮੰਦ ਜੇ ਸੱਚੀ ਮੁੱਚੀ ਦਸਵੇਂ ਪਾਤਸ਼ਾਹ ਦੀ ਫੌਜ ਜੇ ਔਰ ਵੱਡੇ ਤੁਸੀਂ ਗੈਰਤਮੰਦਾਂ ਦੇ ਜੇ ਕਿ ਸਾਡੀਆਂ ਜਿਹੜੇ ਅਸੀਂ ਸਰਦਾਰ ਲੋਕ ਆ, ਅਸੀਂ ਯੋਧੇ ਲੋਕ ਆ, ਤੇ ਯੋਧੇ ਤੇ ਤਾਂ ਹੀ ਆ ਜੇ ਆਪਾਂ ਮਜ਼ਲੂਮਾਂ ਦੀ ਲੜਾਈ ਲੜ ਸਕੀਏ ਔਰ ਕਿਸਾਨੀ ਨੂੰ ਬਚਾ ਸਕੀਏ। ਹੁਣ ਕਿਸਾਨੀ ਬਚਾਉਣ ਦਾ ਜਿਹੜਾ ਧਿਆਨ ਦਿਓ ਕਿ ਇਹ ਆਖਰੀ ਪੜਾਅ ਆ। ਔਰ ਜਦੋਂ ਬੰਦਾ ਮਰਨ ਤੇ ਵੀ ਦਾਅ ਤੇ ਜਿਹੜਾ ਆਗੂਆਂ ਨੂੰ ਲਾਉਣਾ ਸ਼ੁਰੂ ਕਰਦੇ, ਉਹਦੇ ਨਾਲ ਨਾਲ ਹੋਰ ਵੀ ਕਤਾਰ ਜਿਹੜੀ ਬਣਾਈ ਆ ਕਿ ਜਗਜੀਤ ਸਿੰਘ ਡੱਲੇਵਾਲ ਤੋਂ ਬਾਅਦ ਫੇਰ ਵੀ ਉਹ ਚੈਨ ਜਿਹੜੀ ਚੱਲਦੀ ਰਹੂਗੀ। ਔਰ ਜੇ ਕੋਈ ਡੈੱਡ ਬਾਡੀ ਹੋਊਗੀ ਤੇ ਉਹ ਮੋਰਚੇ ਦੇ ਵਿੱਚ ਓਨਾ ਚਿਰ ਸੰਸਕਾਰ ਵੀ ਨਹੀਂ ਕੀਤਾ ਜਾਊਗਾ ਲੀਡਰ ਦਾ, ਦੂਜਾ ਲੀਡਰ ਫੇਰ ਬਹਿ ਜਾਊਗਾ। ਔਰ ਸਰਕਾਰ ਨੂੰ ਮੰਗਾਂ ਮਨਾਉਣ ਵਾਸਤੇ ਤੁਹਾਡੀ ਵੱਡੀ ਲੋੜ ਆ ਔਰ ਵੱਡੇ ਪੱਧਰ ਤੇ ਮੋਰਚਿਆਂ ਦੇ ਵਿੱਚ ਆਣ ਕੇ ਹਾਜ਼ਰ ਹੋ। ਹੁਣ ਘਰਾਂ ਦੇ ਵਿੱਚ ਬੈਠਣ ਦਾ ਟਾਈਮ ਨਹੀਂ ਗਾ। ਔਰ ਆਪਾਂ ਜਿਹੜੀ ਲੰਮਾ ਸੰਵਿਧਾਨ ਜਦੋਂ ਦਾ ਵੀ ਆਪਣਾ ਦੇਸ਼ ਦਾ ਸ਼ੁਰੂ ਹੋ ਗਿਆ ਹੋਇਆ ਵਾ, ਔਰ ਸਵਾਮੀਨਾਥਨ ਦੀ ਰਿਪੋਰਟ ਔਰ ਕਰਜ਼ ਮੁਕਤ ਬਿਜਲੀ ਸੋਧ ਬਿੱਲ, ਹੋਰ ਬੜੇ ਅਧੂਰੇ ਕੰਮ ਨੇ, ਆਪਣੀਆਂ ਬਾਰਾਂ ਮੰਗਾਂ ਵਾ ਕਰੀਬ, ਹੋਰ ਕਿਸਾਨਾਂ ਦੇ ਨੁਕਸਾਨ ਵੱਡੇ ਪੱਧਰ ਤੇ, ਉਹ ਆਪਾਂ ਮਨਵਾ ਸਕੀਏ। ਔਰ ਜੇ ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਲੈ ਗਏ ਤੇ ਤੁਹਾਡੀ ਮੰਡੀ ਬਚ ਜੂਗੀ, ਜੇ ਕਰਜ਼ ਮੁਕਤ ਕਰਾ ਗਏ ਤੇ ਤੁਹਾਡੀ ਜ਼ਮੀਨ ਬਚ ਜੂਗੀ, ਜੇ ਬਿਜਲੀ ਸੋਧ ਬਿੱਲ ਰੱਦ ਕਰਵਾ ਗਏ ਤੇ ਤੁਹਾਡੇ ਟਿਊਬਵੈੱਲ ਬਚ ਜਾਣਗੇ, ਔਰ ਜੇ ਅਪਰਾਧੀ ਸ਼ਬਦ ਲਵਾ ਗਏ ਤੇ ਤੁਹਾਡੇ ਤੇ ਜਿਹੜੇ ਵੱਡੇ ਪਰਚੇ ਦਰਜ ਹੁੰਦੇ ਆ, ਪੰਜ ਸਾਲ ਇੱਕ ਕਰੋੜ ਰੁਪਈਆ ਜੁਰਮਾਨਾ ਕਿਸਾਨ ਦਾ ਜਿਹੜਾ ਸੈਂਟਰ ਸਰਕਾਰ ਦੇ ਪਲੰਦੇ ਦੇ ਵਿੱਚ ਪਿਆ।
ਉਹ ਤੁਹਾਡੇ ਤੇ ਲਾਗੂ ਹੋ ਗਿਆ ਤੇ ਤੁਹਾਡੀਆਂ ਜ਼ਮੀਨਾਂ ਨਹੀਂ ਰਹਿਣਗੀਆਂ। ਮੈਂ ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਜੇ, ਤੁਹਾਡੇ ਅੱਗੇ ਵਾਸਤਾ ਹੈ ਰੱਬ ਦਾ, ਕਿ ਤੁਸੀਂ ਮਾਰ ਕੇ ਹੱਲਾ ਜਿਹੜਾ ਵਾ ਬਾਰਡਰਾਂ ਤੇ ਭਰਪਾਈ ਕਰੋ, ਟਰਾਲੀਆਂ ਟਰੈਕਟਰ ਲੈ ਕੇ ਆਓ। ਕੁਛ ਨਹੀਂ, ਤੁਸੀਂ ਘਰੇ ਮੰਜੀਆਂ ਤੋੜ ਕੇ ਤੁਹਾਡਾ ਕੁਛ ਨਹੀਂ ਸੌਰਨਾ। ਮੈਂ ਤੁਹਾਨੂੰ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਬੱਚਿਆਂ ਤੋਂ ਲੈ ਕੇ, ਬੀਬੀਆਂ ਤੋਂ ਲੈ ਕੇ ਔਰ ਭਰਾ ਜਿਹੜੇ ਇਸ ਗੱਲ ਵੱਲ ਧਿਆਨ ਦੇਣ ਔਰ ਖਨੌਰੀ ਬਾਰਡਰ ਤੇ ਵੱਡੇ ਪੱਧਰ ਤੇ ਗਿਣਤੀ ਵਧਾਉਣ ਦੀ ਲੋੜ ਆ ਕਿ ਕਿਤੇ ਕੱਲ੍ਹ ਨੂੰ ਸਰਕਾਰ ਜਿਹੜੀ ਆ ਵੱਡਾ ਜ਼ੋਰ ਪਾ ਕੇ ਸਾਡੇ ਆਗੂ ਨੂੰ ਉੱਥੋਂ ਚੁੱਕ ਨਾ ਸਕੇ ਔਰ ਉੱਥੇ ਆਪਾਂ ਨੂੰ ਡਿਫੈਂਸ ਬਣਾਉਣ ਦੀ ਲੋੜ ਆ। ਔਰ ਸਾਡੀ ਇਹੀ ਪੁਕਾਰ ਆ ਕਿ ਛੱਬੀ ਨਵੰਬਰ ਨੂੰ ਆ ਛੱਬੀ ਤਰੀਕ ਜਿਹੜੀ ਆਪਣੀ ਚੱਲ ਰਹੀ ਆ, ਇਹਦੇ ਤੇ ਆਪਾਂ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤੇ ਬਹਾਉਣਾ ਵਾ। ਔਰ ਆਗੂਆਂ ਨੇ ਹੁਣ ਆਖਰੀ ਪੜਾਅ ਜਿਹੜਾ ਜ਼ਿੰਦਗੀ ਔਰ ਮੌਤ ਦਾ ਜਿਹੜਾ ਫੈਸਲਾ ਉਹ ਮੱਲ ਲਿਆ ਵਾ ਔਰ ਇਹਦੇ ਤੇ ਧਿਆਨ ਦੇਣ ਦੀ ਲੋੜ ਆ ਔਰ ਐਲਾਨ ਹੋ ਚੁੱਕਾ ਵਾ। ਔਰ ਇਹ ਜਿਹੜਾ ਮੋਰਚਾ ਸੰਭਾਲ ਕੇ ਔਰ ਆਪਾਂ ਜ਼ਿੰਦਗੀਆਂ ਵੀ ਦਾਅ ਤੇ ਲਾ ਕੇ ਤੇ ਜੇ ਦੇਸ਼ ਪੱਧਰ ਤੇ ਕਿਸਾਨਾਂ ਦੀ ਲੜਾਈ ਲੜ ਲਈਏ ਤੇ ਬੜੀ ਵੱਡੀ ਗੱਲ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।